ਇਸ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ।
ਜਿਹੜਾ ਬੰਦਾ ਹੈ ਗੁਰਮੀਤ ਸਿੰਘ, ਇਹ ਤੇ ਪਹਿਲਾਂ ਦੋ ਪਰਚੇ ਰਜਿਸਟਰਡ ਨੇ। ਇਹ ਦੋਨੋਂ ਹੀ ਪਰਚੇ ਅਸਲਾ ਐਕਟ ਤੇ ਐਨਡੀਪੀਐਸ ਦੇ ਨੇ। ਜਿਹੜਾ ਰੋਸ਼ਨ ਸਿੰਘ ਹੈ, ਉਹ ਤੇ 14 ਮੁਕੱਦਮੇ ਦਰਜ ਨੇ ਵੱਖ-ਵੱਖ ਜਿਹੜੇ ਸੈਕਸ਼ਨਸ ਹੈ ਉਹਨਾਂ ਦੇ under, and most of them are Arms Act, IPC sections ਨੇ, 307, ਯਾਨੀ ਬਹੁਤ ਮਾੜਾ ਬੰਦਾ ਹੈ ਇਹ। ਔਰ ਅਜੇ ਕੁਮਾਰ ਉਰਫ ਅੱਜੂ, ਇਹ ਤੇ ਪੁਰਾਣੇ ਤਿੰਨ ਪਰਚੇ ਨੇ ਜੀ। ਇਹ ਮੱਧ ਪ੍ਰਦੇਸ਼ ਤੋਂ ਇਹਨੂੰ ਲੈ ਕੇ ਆਏ ਹਾਂ ਔਰ ਅੱਗੇ ਇਹਨੂੰ ਜਿਹਨੂੰ ਵੀ ਸਪਲਾਈ ਕਰਨਾ ਸੀ, ਉਹ ਅਸੀਂ ਪੂਰਨ ਵੈਰੀਫਾਈ ਕਰਦੇ ਪਏ ਹਾਂ। ਐਂਡ ਇਹ ਇੱਕ ਕਲਾਸਿਕ ਐਗਜ਼ਾਮਪਲ ਹੈ ਕਿ ਕਿਵੇਂ ਇੱਕ ਬਲਾਈਂਡ ਕੇਸ, ਜਿਹ 'ਚ ਸਾਡੇ ਕੋਲ ਕੋਈ ਲੀਡਸ ਨਹੀਂ ਸੀਗੀ, ਉਹਨੂੰ ਕਿਵੇਂ ਇੱਕ ਸਸਟੇਨਡ ਐਫਰਟ ਔਰ ਇੱਕ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਸਟੈਬਲਿਸ਼ ਕਰਕੇ ਕਿਵੇਂ ਅਸੀਂ ਬੰਦੇ ਫੜਦੇ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਤੁਹਾਨੂੰ ਸਾਰਿਆਂ ਨੂੰ ਧਿਆਨ ਹੋਣਾ ਹੈ ਕਿ 3 ਤਾਰੀਖ ਨੂੰ Faridkot ਪੁਲਿਸ ਦੀ ਨਾਕਾ ਪਾਰਟੀ ਵੱਲੋਂ ਪੰਜ ਵੈਪਨਸ ਬਰਾਮਦ ਕੀਤੇ ਗਏ ਸੀ ਇੱਕ ਮੁਸਤੈਦ ਚੈਕਿੰਗ ਕਰਦੇ ਹੋਏ ਰਾਤ ਵੇਲੇ, ਤੇ ਜਿਹੜੀ ਨਾਕਾ ਪਾਰਟੀ ਸੀ ਉਹਨੇ ਉਹਨੂੰ ਚੇਜ਼ ਵੀ ਕੀਤਾ ਜਿਹੜੇ ਉਹ ਬੰਦੇ ਆਏ ਸੀ ਵੈਪਨਸ ਲੈ ਕੇ, ਬਟ ਅੰਧੇਰੇ ਦਾ ਫਾਇਦਾ ਉਠਾ ਕੇ ਉਹ ਅੱਗੇ ਨਿਕਲ ਗਏ ਸੀ। ਸੋ ਉਸੀ ਲੜੀ ਦੇ ਤਹਿਤ Faridkot Police in a joint operation with Counter Intelligence Bathinda ਨੇ, ਸਾਰੀਆਂ ਟੀਮਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਇਨ ਦਾ ਪਾਸਟ 5 ਡੇਜ਼ ਕੜੀ ਤੋਂ ਕੜੀ ਜੋੜਦੇ ਹੋਏ ਇਹ ਕੰਪਲੀਟਲੀ ਬਲਾਈਂਡ ਕੇਸ ਸੀ, ਜਿਹਨੂੰ ਟੈਕਨੀਕਲ ਇਨਵੈਸਟੀਗੇਸ਼ਨ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹ ਕ੍ਰੈਕ ਕੀਤਾ। ਇਸ ਕੇਸ 'ਚ I would like to specially commend our team led by SPD Jasmeet ji, DSP sub division Faridkot Shamsher ji, then CIA in charge, then counter int Bathinda in charge, ਔਰ ਇਹ ਸਾਰੀ ਹੀ ਸਾਡਾ ਟੈਕਨੀਕਲ ਸੈੱਲ, ਸਪੈਸ਼ਲ ਬ੍ਰਾਂਚ, ਸਾਰਿਆਂ ਨੇ ਇਹਦੇ ਵਿੱਚ ਬਹੁਤ ਮਿਹਨਤ ਕੀਤੀ। ਪੰਜਾਬ ਪੁਲਿਸ ਦੇ ਜਿੰਨੇ ਵੀ ਸਾਰੇ ਵਿੰਗਸ ਹੈਗੇ, ਉਹ ਇਕੱਠੇ ਕੰਮ ਕਰ ਰਹੇ ਹੈ ਔਰ ਉਸੀ ਇੱਕ ਸਿਨਰਜਿਸਟਿਕ ਇਫੈਕਟ ਔਰ ਸ਼ੇਅਰਿੰਗ ਆਫ ਇਨਫੋਰਮੇਸ਼ਨ ਔਰ ਕਲੋਜ਼ ਕੋਆਰਡੀਨੇਸ਼ਨ ਦੇ ਤਹਿਤ ਹੀ ਜਿਹੜਾ ਇੱਕ ਬੰਦਾ ਹੈਗਾ ਬਾय ਦਾ ਨੇਮ ਆਫ ਗੁਰਮੀਤ ਸਿੰਘ, ਉਹ ਅਰੈਸਟ ਹੁਆ 4 ਤਾਰੀਖ ਨੂੰ, ਤੇ ਉਹਦੀ ਪੁੱਛਗਿੱਛ ਤੇ ਹੀ ਤੇ ਫਰਦਰ ਇਨਵੈਸਟੀਗੇਸ਼ਨਸ ਤੇ ਸਾਨੂੰ ਖੁਲਾਸੇ ਹੋਏ and finally we were able to arrest Roshan as well as Ajju. ਇਹ ਰੋਸ਼ਨ ਤੇ ਅੱਜੂ, ਇਹਨਾਂ ਤੇ ਪੁਰਾਣੇ ਕਾਫੀ ਪਰਚੇ ਦਰਜ ਨੇ। ਤੇ ਇਹਦੇ ਵਿੱਚ ਮੈਂ ਇੱਕ ਹੋਰ ਮੈਂਸ਼ਨ ਕਰਨਾ ਚਾਹਾਂਗੀ ਕਿ ਵੇਰੀਅਸ ਡਿਸਟ੍ਰਿਕਟਸ ਦੀ ਜਿਹੜੀ ਟੀਮਸ ਸੀਗੀ, ਇਨਕਲੂਡਿੰਗ ਕਪੂਰਥਲਾ।
ਇੰਕਲੂਡਿੰਗ ਫਾਜ਼ਿਲਕਾ, ਉੱਥੇ ਵੀ ਸਾਡੀਆਂ ਟੀਮਾਂ ਨੇ ਵਿੱਚ ਰੇਡਸ ਕੀਤੀਆਂ ਹੈਗੀ ਤੇ ਹੁਣ ਡਿਸਟ੍ਰਿਕਟਸ ਨੇ ਵੀ ਸਾਨੂੰ ਪੂਰਾ ਇਹਦੇ ਵਿੱਚ ਕੋਆਪਰੇਸ਼ਨ ਦਿੱਤਾ। ਐਂਡ ਫਾਈਨਲੀ ਰੋਸ਼ਨ ਤੇ ਅੱਜੂ, they have also been arrested. So ਇਹਦੇ ਵਿੱਚ ਜਿਹੜਾ ਬੰਦਾ ਹੈ ਗੁਰਮੀਤ ਸਿੰਘ, ਇਹ ਤੇ ਪਹਿਲਾਂ ਦੋ ਪਰਚੇ ਰਜਿਸਟਰਡ ਨੇ। ਇਹ ਦੋਨੋਂ ਹੀ ਪਰਚੇ ਅਸਲਾ ਐਕਟ ਤੇ ਐਨਡੀਪੀਐਸ ਦੇ ਨੇ। ਜਿਹੜਾ ਰੋਸ਼ਨ ਸਿੰਘ ਹੈ, ਉਹ ਤੇ 14 ਮੁਕੱਦਮੇ ਦਰਜ ਨੇ ਵੱਖ-ਵੱਖ ਜਿਹੜੇ ਸੈਕਸ਼ਨਸ ਹੈ ਉਹਨਾਂ ਦੇ under, and most of them are Arms Act, IPC sections ਨੇ, 307, ਯਾਨੀ ਬਹੁਤ ਮਾੜਾ ਬੰਦਾ ਹੈ ਇਹ। ਔਰ ਅਜੇ ਕੁਮਾਰ ਉਰਫ ਅੱਜੂ, ਇਹ ਤੇ ਪੁਰਾਣੇ ਤਿੰਨ ਪਰਚੇ ਨੇ ਜੀ।
ਤਾਂ ਇਹ ਜਿਹੜਾ ਪਤਾ ਲੱਗਿਆ ਜੀ ਹੁਣ ਤੱਕ ਕਿ ਕਿੱਥੇ ਦੇਣੇ ਸੀ ਇਹਨਾਂ ਨੇ, ਕਿੱਥੋਂ ਲੈ ਕੇ ਆਏ ਸੀ ਵੈਪਨ?
ਜੀ, ਇਹ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇਹ ਮੱਧ ਪ੍ਰਦੇਸ਼ ਤੋਂ ਇਹਨੂੰ ਲੈ ਕੇ ਆਏ ਹਾਂ ਔਰ ਅੱਗੇ ਇਹਨੂੰ ਜਿਹਨੂੰ ਵੀ ਸਪਲਾਈ ਕਰਨਾ ਸੀ, ਉਹ ਅਸੀਂ ਪੂਰਨ ਵੈਰੀਫਾਈ ਕਰਦੇ ਪਏ ਹਾਂ। ਐਂਡ ਇਹ ਇੱਕ ਕਲਾਸਿਕ ਐਗਜ਼ਾਮਪਲ ਹੈ ਕਿ ਕਿਵੇਂ ਇੱਕ ਬਲਾਈਂਡ ਕੇਸ ਜਿਹ 'ਚ ਸਾਡੇ ਕੋਲ ਕੋਈ ਲੀਡਸ ਨਹੀਂ ਸੀਗੀ, ਉਹਨੂੰ ਕਿਵੇਂ ਇੱਕ ਸਸਟੇਨਡ ਐਫਰਟ ਔਰ ਇੱਕ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਸਟੈਬਲਿਸ਼ ਕਰਕੇ ਕਿਵੇਂ ਅਸੀਂ ਬੰਦੇ ਫੜਦੇ
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਹਾਂ। ਜਿਹੜਾ ਬੰਦਾ ਹੈ ਗੁਰਮੀਤ ਸਿੰਘ, ਇਹ ਤੇ ਪਹਿਲਾਂ ਦੋ ਪਰਚੇ।